ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। Solanky family vlog channel ਦੇ ਵਿੱਚ ਅਸੀਂ ਤੁਹਾਡਾ ਸਵਾਗਤ ਕਰਦੇ ਹਾਂ। ਆਸ ਕਰਦੇ ਹਾਂ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ, ਪਰਮਾਤਮਾ ਤੁਹਾਨੂੰ ਚੜ੍ਹਦੀ ਕਲਾ ਵਿੱਚ ਰੱਖੇ। ਅਸੀਂ ਵੀ ਸਾਰੇ ਠੀਕ ਠਾਕ ਹਾਂ। ਗੁਰੂ ਮਹਾਰਾਜ ਦੀ ਬਹੁਤ ਸੋਹਣੀ ਕਿਰਪਾ ਹੈ, ਗੁਰੂ ਮਹਾਰਾਜ ਜੀ ਬਹੁਤ ਸੋਹਣੀ ਸੇਵਾ ਲੈ ਰਹੇ ਆ। ਵਾਹਿਗੁਰੂ ਜੀ, ਅੱਜ ਦਾ ਜਿਹੜਾ ਆਪਾਂ ਟੌਪਿਕ ਲੈ ਕੇ ਆਏ ਆ, ਜਿਹੜੀਆਂ ਸੰਗਤਾਂ ਨਿਤਨੇਮ ਕਰਦੀਆਂ ਨੇ ਜਾਂ ਜਿਹੜੇ ਗੁਰਮੁਖ ਨਿਤਨੇਮ ਕਰਦੇ ਆ, ਕਿ ਉਹਨਾਂ ਦੀ ਜਦੋਂ ਅਰਦਾਸ ਪੂਰੀ ਨਹੀਂ ਹੁੰਦੀ ਤਾਂ ਉਹਨਾਂ ਨੂੰ ਕੀ ਕਰਨਾ ਚਾਹੀਦਾ, ਜਾਂ ਕਿਸੇ ਵੀ ਅਰਦਾਸ ਨੂੰ ਪੂਰੀ ਕਰਨ ਦੇ ਲਈ ਸਾਨੂੰ ਕਿੰਨਾ ਸਿਮਰਨ ਕਰਨਾ ਚਾਹੀਦਾ, ਕਿਵੇਂ ਸਿਮਰਨ ਕਰਨਾ ਚਾਹੀਦਾ। ਵਾਹਿਗੁਰੂ ਜੀ, ਜੇਕਰ ਵੀਡੀਓ ਸ਼ੁਰੂ ਕਰ ਜੇਕਰ ਤੁਸੀਂ ਮੇਰੇ ਚੈਨਲ ਤੇ ਨਵੇਂ ਹੋ ਤਾਂ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਵੀਡੀਓ ਚੰਗੀ ਲੱਗੇ ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਓ। ਚੈਨਲ ਨੂੰ ਵੱਧ ਤੋਂ ਵੱਧ ਸਪੋਰਟ ਕਰੋ। ਇਸ ਚੈਨਲ ਤੇ ਗੁਰਬਾਣੀ ਸੰਬੰਧਿਤ ਵੀਡੀਓ ਲੈ ਕੇ ਆਉਂਦੇ ਰਹਿੰਦੇ ਆ ਤੇ ਗੁਰਬਾਣੀ ਸੰਬੰਧਿਤ ਬਹੁਤ ਸਾਰੀਆਂ ਵੀਡੀਓ ਚੈਨਲ ਤੇ ਪਾਈਆਂ ਹੋਈਆਂ, ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਚੁਪਹਿਰਾ ਸਾਹਿਬ ਸੰਬੰਧਿਤ ਵੀ ਕਾਫੀ ਵੀਡੀਓ ਪਾਈਆਂ ਹੋਈਆਂ ਚੈਨਲ ਤੇ, ਤੇ ਉੱਥੇ ਤੁਸੀਂ ਜਾ ਕੇ ਦੇਖ ਸਕਦੇ ਹੋ ਚੁਪਹਿਰਾ ਸਾਹਿਬ ਦੀ ਘਰ ਵਿੱਚ ਕੱਟਣ ਦੀ ਮਰਿਆਦਾ ਕੀ ਹੈ, ਜੋਤ ਦੀ ਜਿਹੜੀ ਵਰਤੋਂ ਕਿਸ ਤਰ੍ਹਾਂ ਕਰਨੀ ਹੈ ਤੇ ਜਿਹੜਾ ਜੋਤ ਦਾ ਘਿਓ ਉਹਦੀ ਵਰਤੋਂ ਕਿਸ ਤਰ੍ਹਾਂ ਕਰਨੀ ਹੈ। ਇਸ ਟੌਪਿਕ ਤੇ ਕਾਫੀ ਵੀਡੀਓ ਪਾਈਆਂ ਹੋਈਆਂ ਤੇ ਵਾਹਿਗੁਰੂ ਜੀ ਤੁਸੀਂ ਉੱਥੇ ਜਾ ਕੇ ਦੇਖ ਸਕਦੇ ਹੋ। ਸ਼ੁਰੂ ਕਰਦੇ ਹਾਂ ਆਪਾਂ ਅੱਜ ਦੀ ਵੀਡੀਓ। ਤਾਂ ਅੱਜ ਦਾ ਟੌਪਿਕ ਆਪਣਾ ਸੀਗਾ ਵਾਹਿਗੁਰੂ ਜੀ, ਜੇ ਜਿਹੜੇ ਭੈਣ ਭਰਾ ਨਿਤਨੇਮ, ਜਿਹੜੀਆਂ ਸੰਗਤਾਂ ਨਿਤਨੇਮ ਕਰਦੀਆਂ ਨੇ, ਜਿਵੇਂ ਸੱਤ ਬਾਣੀਆਂ ਦਾ ਜਾਪ ਤੇ ਇੱਕ ਸੁਖਮਨੀ ਸਾਹਿਬ ਦਾ ਵੀ ਕਈ ਦੁਪਹਿਰ ਦੇ ਟਾਈਮ ਕਰਦੇ ਆ, ਤੇ ਪਰ ਇੱਦਾਂ ਕਈ ਵਾਰੀ ਹੁੰਦਾ ਕਿ ਇੰਨਾ ਨਿਤਨੇਮ ਕਰਨ ਦੇ ਬਾਵਜੂਦ ਵੀ ਉਹਨਾਂ ਦੀ ਅਰਦਾਸ ਪੂਰੀ ਨਹੀਂ ਹੁੰਦੀ। ਤਾਂ ਵਾਹਿਗੁਰੂ ਜੀ, ਅਰਦਾਸ ਜਦੋਂ ਆਪਾਂ ਕੋਈ ਕਰਨੀ ਹੈ, ਦੇਖੋ ਜਿਹੜੀ ਇਹ ਆਪਣੇ ਨਿਤਨੇਮ ਸੱਤ ਬਾਣੀਆਂ, ਉਹ ਆਪਣੀ ਮਰਿਆਦਾ ਇੱਕ ਅੰਮ੍ਰਿਤਪਾਨ ਜਿਹੜਾ ਇਨਸਾਨ ਕਰਦਾ, ਜਿਹੜਾ ਗੁਰਮੁਖ ਅੰਮ੍ਰਿਤਪਾਨ ਕਰਦਾ, ਉਹਦੀ ਮਰਿਆਦਾ ਇੱਕ ਨਿਤਨੇਮ ਹੈ ਕਿ ਗੁਰੂ ਮਹਾਰਾਜ ਨਾਲ ਆਪਾਂ ਹਰ ਟਾਈਮ ਕਿਸ ਤਰ੍ਹਾਂ ਜੁੜੇ ਰਹਿਣਾ।
ਅਤੇ ਜੇਕਰ ਆਪਾਂ ਕੋਈ ਅਰਦਾਸ ਕਰਨੀ ਹੈ, ਗੁਰੂ ਮਹਾਰਾਜ ਤੋਂ ਕੁਛ ਲੈਣਾ ਹੈ ਦੁਨਿਆਵੀ ਪਦਾਰਥ, ਤਾਂ ਆਪਾਂ ਨੂੰ ਐਕਸਟਰਾ ਉਹਦੇ ਲਈ ਸਿਮਰਨ ਕਰਨਾ ਪਊਗਾ। ਤਾਂ ਮੇਰਾ ਕਹਿਣ ਦਾ ਮਤਲਬ ਇਹ ਹੈ ਵਾਹਿਗੁਰੂ ਜੀ, ਜੇਕਰ ਤੁਸੀਂ ਤੁਹਾਡੀ ਕੋਈ ਅਰਦਾਸ ਹੈ, ਪਰਮਾਤਮਾ ਅੱਗੇ ਤੁਸੀਂ ਮਨੋਕਾਮਨਾ ਰੱਖਣ ਰੱਖੀ ਹੈ, ਤਾਂ ਵਾਹਿਗੁਰੂ ਜੀ ਉਹ ਆਪਾਂ ਨੂੰ ਨਿਤਨੇਮ ਤੋਂ ਇਲਾਵਾ ਫਿਰ ਪਾਠ ਪੂਜਾ ਆਪਾਂ ਨੂੰ ਹੋਰ ਜ਼ਿਆਦਾ ਕਰਨਾ ਪਊਗਾ। ਨਾਮ ਸਿਮਰਨ ਨੂੰ ਹੋਰ ਜ਼ਿਆਦਾ ਵਧਾਓ, ਐਕਸਟਰਾ ਆਪਾਂ ਨੂੰ ਨਾਮ ਸਿਮਰਨ, ਪਾਠ ਪੂਜਾ ਐਕਸਟਰਾ ਆਪਾਂ ਨੂੰ ਕਰਨੀ ਪੈਣੀ ਹੈ, ਫਿਰ ਹੀ ਆਪਣੀ ਅਰਦਾਸ ਪੂਰੀ ਹੋਣੀ ਹੈ। ਤਾਂ ਜੋ ਆਪਣੇ ਆਪਾਂ ਨਿਤਨੇਮ ਦੇ ਵਿੱਚ ਸੱਤ ਬਾਣੀਆਂ ਅਤੇ ਅੱਠਵਾਂ ਸ਼੍ਰੀ ਜ ਸੁਖਮਨੀ ਸਾਹਿਬ ਕਈ ਸੰਗਤਾਂ ਕਰਦੀਆਂ ਨੇ ਦੁਪਹਿਰ ਦੇ ਟਾਈਮ, ਉਸ ਤੋਂ ਇਲਾਵਾ ਆਪਾਂ ਨੂੰ ਜੋ ਅਰਦਾਸ ਆਪਾਂ ਰੱਖੀ ਹੈ, ਜੋ ਅਰਦਾਸ ਆਪਣੀ ਹੈਗੀ ਹੈ, ਮਨੋਕਾਮਨਾ ਹੈਗੀ ਹੈ, ਉਹਦੇ ਲਈ ਛੋਟੀ ਅਰਦਾਸ ਕਰਕੇ ਉਸ ਤੋਂ ਇਲਾਵਾ ਆਪਾਂ ਨੂੰ ਨਾਮ ਸਿਮਰਨ ਕਰਨਾ ਪਵੇਗਾ। ਉਸ ਤੋਂ ਇਲਾਵਾ ਆਪਾਂ ਨੂੰ ਪਾਠ ਕਰਨੇ ਪੈਣਗੇ, ਸੁੱਖ ਕੇ ਕਰ ਲਓ ਜਾਂ ਤੁਸੀਂ ਇਸੇ ਤਰ੍ਹਾਂ ਕਰ ਲਓ, ਅਤੇ ਉਹ ਵਾਹਿਗੁਰੂ ਜੀ ਆਪਣੀ ਇੱਛਾ ਹੈ। ਅਤੇ ਵੈਸੇ ਤਾਂ ਕਹਿੰਦੇ ਹੁੰਦੇ ਆ ਕਿ ਗਿਣਤੀ ਮਿਣਤੀ ਦੇ ਵਿੱਚ ਨਾਮ ਨਹੀਂ ਜਪਣਾ ਚਾਹੀਦਾ, ਪਰ ਵਾਹਿਗੁਰੂ ਜੀ ਵੀ ਜੋ ਮੈਂ ਤੁਹਾਨੂੰ ਆਪ ਦਾ ਐਕਸਪੀਰੀਅੰਸ ਦੱਸਾਂ, ਕਿਉਂਕਿ ਜਿਹੜੇ ਆਪਾਂ ਦੁਨਿਆਵੀ ਕੰਮਾਂ ਦੇ ਵਿੱਚ ਰੁੱਝ ਜਾਂਦੇ ਹਾਂ ਤਾਂ ਆਪਣੇ ਕੋਲ ਉਹ ਜਿਹੜਾ ਟਾਈਮ ਕੱਢਣਾ ਔਖਾ ਹੋ ਜਾਂਦਾ। ਜਿਹੜੀ ਤਾਂ ਸੰਗਤ ਵਾਹਿਗੁਰੂ ਜੀ ਟਾਈਮ ਕੱਢ ਲੈਂਦੀ ਹੈ, ਬਹੁਤ ਵਧੀਆ ਗੱਲ ਹੈ, ਪਰਮਾਤਮਾ ਦੀ ਉਹਨਾਂ 'ਤੇ ਬਹੁਤ ਸੋਹਣੀ ਕਿਰਪਾ ਹੈ। ਅਤੇ ਜੇਕਰ ਜੇਕਰ ਕੋਈ ਸੰਗਤ ਨੂੰ ਹੁੰਦਾ, ਜਿਵੇਂ ਮੈਨੂੰ ਹੁੰਦਾ ਹੈਗਾ ਵੀ ਜੇਕਰ ਮੈਂ ਪਾਠ ਸੁੱਖ ਲਵਾਂ ਤਾਂ ਚਲੋ ਫਿਰ ਮੈਂ ਉਹਨੂੰ ਪੂਰੀ ਕਰਨ ਦੀ ਕੋਸ਼ਿਸ਼ ਕਰਦੀ ਹਾਂ। ਅਤੇ ਜੇਕਰ ਆਪਾਂ ਕ ਕੋਈ ਕਿਸੇ ਤਰ੍ਹਾਂ ਦਾ ਆਪਾਂ ਪਾਠ ਸੁੱਖਿਆ ਨਾ ਹੋਵੇ, ਫਿਰ ਥੋੜ੍ਹਾ ਜਿਹਾ ਵਾਹਿਗੁਰੂ ਜੀ ਔਖਾ ਹੋ ਜਾਂਦਾ ਦੁਨਿਆਵੀ ਰੁਝੇਵਿਆਂ ਦੇ ਵਿੱਚ। ਤੁਹਾਡੀ ਆਪਣੀ ਇੱਛਾ, ਤੁਸੀਂ ਆਪਣੀ ਇੱਛਾ ਦੇ ਮੁਤਾਬਕ ਕਰ ਸਕਦੇ ਹੋ, ਪਰ ਜੇ ਜਿਵੇਂ ਕਿ ਆਪਣਾ ਅੱਜ ਦਾ ਟੋਪਿਕ ਸੀਗਾ ਕਿ ਜੇਕਰ ਤੁਸੀਂ ਮਨੋਕਾਮਨਾ ਪਰਮਾਤਮਾ ਅੱਗੇ ਰੱਖਣੀ ਹੈ ਤਾਂ ਤੁਹਾਨੂੰ ਨਿਤਨੇਮ ਤੋਂ ਇਲਾਵਾ ਜ਼ਿਆਦਾ ਪਾਠ ਕਰਨਾ ਪੈਣਾ। ਅਤੇ ਇਹ ਸੀ ਵਾਹਿਗੁਰੂ ਜੀ ਆਪਣਾ ਅੱਜ ਦਾ ਟੋਪਿਕ। ਅਤੇ ਵਾਹਿਗੁਰੂ ਜੀ ਵੱਧ ਤੋਂ ਵੱਧ ਗੁਰੂ ਮਹਾਰਾਜ ਦੇ ਚਰਨਾਂ ਦੇ ਵਿੱਚ ਹਾਜ਼ਰੀ ਲਵਾਇਆ ਕਰੋ, ਹੋਰ ਵੀ ਭੈਣ ਭਰਾਵਾਂ ਨੂੰ ਗੁਰਸਿੱਖੀ ਦੇ ਨਾਲ ਜੋੜੋ, ਵੱਧ ਤੋਂ ਵੱਧ ਜਿਹੜੀਆਂ ਕਥਾਵਾਂ ਉਹਨਾਂ ਨੂੰ ਸੁਣਿਆ ਕਰੋ। ਜਿਸ ਤਰ੍ਹਾਂ ਚੁਪਹਿਰਾ ਸਾਹਿਬ ਦੀਆਂ ਹੱਡ ਬੀਤੀਆਂ ਹੁੰਦੀਆਂ, ਵਾਹਿਗੁਰੂ ਜੀ, ਵੱਧ ਤੋਂ ਵੱਧ ਉਹਨਾਂ ਨੂੰ ਸੁਣਿਆ ਕਰੋ, ਤਾਂ ਜੋ ਤੁਸੀਂ ਗੁਰੂ ਮਹਾਰਾਜ ਦੇ ਚਰਨਾਂ ਦੇ ਨਾਲ ਜੁੜੇ ਰਹੋ, ਉਹਨਾਂ ਦੇ ਨਾਲ ਜੁੜੇ ਰਹੋ। ਕਿਉਂਕਿ ਕਿਸੇ ਵੀ ਟੋਪਿਕ 'ਤੇ ਆਪਾਂ ਜਦੋਂ ਜੁੜਦੇ ਹਾਂ ਤਾਂ ਉਹਦੇ ਨਾਲ ਆਪਾਂ ਨੂੰ ਕੰਟੀਨਿਊ ਰਹਿਣਾ ਪੈਂਦਾ। ਜੇਕਰ ਆਪਾਂ ਕੰਟੀਨਿਊ ਰਹਿੰਦੇ ਹਾਂ, ਫੇਰ ਹੀ ਗੁਰੂ ਮਹਾਰਾਜ ਦੇ ਨਾਲ ਆਪਾਂ ਜੁੜ ਸਕਦੇ ਹਾਂ, ਜਾਂ ਹੋਰ ਵੀ ਦੁਨਿਆਵੀ ਕੰਮ ਹੈ, ਜੇ ਆਪਾਂ ਕੰਟੀਨਿਊ ਰਹਿੰਦੇ ਹਾਂ, ਫੇਰ ਆਪਾਂ ਉਹਦੇ ਨਾਲ ਜੁੜ ਸਕਦੇ ਹਾਂ। ਤਾਂ ਕਿਸੇ ਤਰ੍ਹਾਂ ਦੀ ਜਿੰਨੇ ਵੀ ਭੈਣ ਭਰਾ ਨੇ ਨਿਤਨੇਮ ਸ਼ੁਰੂ ਕੀਤਾ ਜਾਂ ਜੋ ਵੀ ਗੁਰਸਿਮਰਨ ਕਰਦਾ, ਤਾਂ ਉਹ ਕੰਟੀਨਿਊ ਰੱਖਿਓ। ਕਦੇ ਜਦੋਂ ਵੀ ਤੁਹਾਨੂੰ ਟਾਈਮ ਨਹੀਂ ਲੱਗਦਾ ਤਾਂ ਕਮ ਸੇ ਕਮ ਤੁਹਾਡੇ ਮਾਇੰਡ ਦੇ ਵਿੱਚ ਇੰਨੀ ਚੀਜ਼ ਜ਼ਰੂਰ ਆਵੇ ਕਿ ਅੱਜ ਮੈਨੂੰ ਟਾਈਮ ਨਹੀਂ ਲੱਗਿਆ, ਅੱਜ ਮੇਰਾ ਜਪਜੀ ਸਾਹਿਬ ਵਿਸਰ ਗਿਆ, ਜਾਂ ਅੱਜ ਮੇਰਾ ਸੁਖਮਨੀ ਸਾਹਿਬ ਵਿਸਰ ਗਿਆ, ਜਾਂ ਅੱਜ ਮੇਰਾ ਮੇਰਾ ਮੂਲ ਮੰਤਰ ਵਿਸਰ ਗਿਆ। ਤਾਂ ਵਾਹਿਗੁਰੂ ਜੀ, ਇਸ ਤਰ੍ਹਾਂ ਕੰਟੀਨਿਊ ਪਰਮਾਤਮਾ ਨਾਲ ਜੁੜੇ ਰਹੋ, ਗੁਰਬਾਣੀ ਨਾਲ ਜੁੜੇ ਰਹੋ, ਫਿਰ ਹੀ ਆਪਣੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਫਿਰ ਹੀ ਆਪਣਾ ਜੀਵਨ ਸਫਲ ਹੈਗਾ। ਤਾਂ ਵੱਧ ਤੋਂ ਵੱਧ ਬੱਚਿਆਂ ਨੂੰ ਵੀ ਗੁਰਬਾਣੀ ਦੇ ਨਾਲ ਜੋੜੋ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।